ਜਿਹੜੇ ਕੰਮ ਤੋਂ ਡਰਦੇ ਸੀ, ਕਿਉਂਕਿ ਮੈਂ ਦੁਗਾਣੇ ਬਹੁਤ ਗਾਏ, ਦੁਗਾਣੇ ਦੀ ਫਰਮਾਇਸ਼ ਆ। ਦੁਗਾਣੇ ਹੁਣ ਮੈਂ ਕਿੱਥੋਂ ਲਿਆਵਾਂ, ਕਿਉਂ ਸਾਨੂੰ ਛੇੜਦਾ ਪੁਰਾਣੇ। ਮੁੰਡਾ ਦੇਖਿਆ ਡੈਡੀ ਨੇ, ਗੱਲ ਅਜੇ ਕਰ ਕਰਦੀ ਸੀ ਮੰਮੀ। ਮੈਂ ਗੱਲ ਏਦਾਂ ਵੀ ਜਿਹੜੀ ਦੇਬੀ ਦੀ ਸਟੇਜ ਆ, ਇਹ ਬੜੀ ਸਿਵਲਾਈਜ਼ਡ ਸਟੇਜ ਆ, ਨਹੀਂ ਬਹੁਤ ਵੱਡਾ ਮੁਕਾਮ ਆ, ਅਸੀਂ ਵਿੱਚ ਧੂਟੜਾ ਪਾਉਂਦੇ ਚੰਗੇ ਲੱਗਦੇ। ਮੁੰਡਾ ਦੇਖਿਆ ਦੇਬੀ ਨੇ, ਮੁੰਡਾ ਦੇਖਿਆ ਡੈਡੀ ਨੇ, ਗੱਲ ਅਜੇ ਕਰ ਕਰਦੀ ਸੀ ਮੰਮੀ, ਗੱਲ ਅਜੇ ਕੁਝ ਮਾਮਲਾ ਸ਼ੱਕੀਆ, ਨਾ ਛੇੜੋ ਮੈਨੂੰ ਕੁੜੀਓ ਨੇ, ਗੱਲ ਅਜੇ ਕੱਚੀ ਪੱਕੀ ਆ। ਕਰ ਘਰ ਵਿਚੋਲਾ ਆਇਆ ਸੀ, ਉਹਨੇ ਵਧੀਆ ਚੱਕਰ ਚਲਾਇਆ ਸੀ, ਉਹਨੇ ਵਧੀਆ ਚੱਕਰ ਚਲਾਇਆ ਸੀ, ਦੱਸ ਮਾਮੇ ਪਈਆ। ਕੁੜੀ ਕੁੜੀ ਕਸ਼ਮੀਰੀ ਲੋਈ ਵਰਗੀ ਕਹਿਣ ਤਬਾਈਆ। ਬਸ ਇੰਨੀ। ਮੈਂ ਉਧਰ ਦੇਖੀ ਜਰਾ, ਪਤਾ ਨਹੀਂ ਕਿ ਬੰਬ ਸਿੱਟੂਗਾ, ਸੌ ਰੁਪਇਆ ਸਿੱਟ ਕੇ ਵਿਹਲਾ ਹੋ ਗਿਆ। ਜਿਹੜੇ ਭਰਾਵੇ ਜਿਹੜੇ ਇੱਕ ਵਾਰੀ ਦੇ ਦੇ, ਤੇਰੀ ਬਾਟ ਮੁੱਕ ਜੂ, ਮੇਰੀ ਝਾਕ ਮੁੱਕ ਜੂ। ਮੈਥੋਂ ਓਲੇ ਓਲੇ ਹੁੰਦੀਆਂ ਫਿਰਨ ਦਵਾਵਾਂ ਨੀ, ਜਿਵੇਂ ਖੈਰ ਖਵਾ ਕੋਈ ਮੰਗੇ ਦੂਰ ਦਵਾਵਾਂ ਨੀ। ਕਰ ਕੁਸਰ ਮੁਸਰ ਜੀ ਹੁੰਦੀ ਆ ਇੱਕ ਨਵੀਂ ਬਣਾਈ ਮੁੰਦੀ ਆ, ਮੈਂ ਚੋਰੀ ਤੱਕੀਆ, ਨਾ ਛੇੜੋ ਮੈਨੂੰ ਕੁੜੀਓ ਨੀ, ਗੱਲ ਅਜੇ ਕੱਚੀ ਪੱਕੀ ਆ। ਇੱਕ ਪੱਕੀ ਨੌਕਰੀ ਉੱਤੋਂ ਵੀ ਨੋਟ ਕਮਾਉਂਦਾ ਨੀ, ਇੱਕ ਪੱਕੀ ਨੌਕਰੀ ਆ ਉੱਤੋਂ ਵੀ ਨੋਟ ਕਮਾਉਂਦਾ ਨੀ, ਉਹ ਪਰਦਾ ਟੇਪਾਂ ਟੀਵੀ ਤੇ ਵੀ ਗਾਉਂਦਾ ਨੀ। ਥੋੜਾ ਰੰਗ ਦਾ ਸੰਦੀਲਾ ਕਾਲਾ ਨੀ, ਥੋੜਾ ਰੰਗ। ਸਾਡੇ ਵਕੀਲ ਸਾਹਿਬ ਆ ਗਏ ਨੇ। ਵਕੀਲ ਸਾਹਿਬ ਪਹਿਲੀ ਵਾਰੀ ਪੈਸੇ ਦੇਣ ਲੱਗੇ, ਲੈਂਦੇ ਹੀ ਹੁੰਦੇ ਆ। ਵਕੀਲ ਸਾਹਿਬ ਗੁੱਸੇ 'ਚ ਦਿੰਦੇ, ਖੁਸ਼ ਹੋ ਕੇ ਦਿੰਦੇ ਹੋ? ਦੇਬੀ ਪਤਾ ਨਹੀਂ ਕਈ ਗੁੱਸੇ 'ਚ ਦੇ, ਚਲ ਬਾ ਵੱਡੋ ਇਹਦਾ। ਨਹੀਂ, ਇਹ ਗਾਣੇ ਦੇ ਇਕੱਲੇ ਵਿਚੋਲੇ ਦੇ ਦੇਣੇ ਆ, ਇਹ ਇਕੱਲੇ ਵਿਚੋਲੇ ਦੇ ਆ। ਅੱਛਾ ਤੁਸੀਂ ਫੜਾਏ ਆ। ਇੱਕ ਪੱਕੀ ਨੌਕਰੀ ਉੱਤੋਂ ਵੀ ਨੋਟ ਹੋਣ ਲੱਗੇ ਆ, ਹੁਣ ਲੱਗੇ, ਪਹਿਲਾਂ ਤਾਂ ਭੁਲੇਖੇ ਹੀ ਪੈਂਦੇ।
ਕਮਾਉਂਦਾ ਨੀ।
ਇੱਕ ਪੱਕੀ ਨੌਕਰੀ ਉੱਤੋਂ ਵੀ ਨੋਟ ਕਮਾਉਂਦਾ ਨੀ, ਉਹ ਭਰਦਾ ਟੇਪਾਂ ਟੀਵੀ ਤੇ ਵੀ ਗਾਉਂਦਾ ਨੀ। ਥੋੜਾ ਰੰਗ ਦਾ ਸੰਦੀਲਾ ਕਾਲਾ ਨੀ, ਉਹਨੂੰ ਕਹਿਣ ਤਾਂਦਰੇ ਵਾਲਾ ਨੀ, ਉਹਨੂੰ ਕਹਿਣ ਤਾਂਦਰੇ ਵਾਲਾ ਨੀ, ਉਂਝ ਕਹਿੰਦੇ ਲੱਕੀ ਆ। ਨਾ ਛੇੜੋ ਮੈਨੂੰ ਕੁੜੀ, ਉਹਨੇ ਗੱਲ ਅਜੇ ਕੱਚੀ ਪੱਕੀ ਆ। ਕੁੜੀ ਕਸ਼ਮੀਰੀ ਲੋਈ ਵਰਗੀ ਕਹਿਣ ਤਬਾਈਆਂ। ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਮੈਂ ਦੇਬੀ ਜੀ ਦਾ, ਇਹਨਾਂ ਸਾਰੀ ਟੀਮ ਦਾ, ਜਸਵੰਤ ਜੀ ਦਾ, ਲਾਪਰਾ ਸਾਹਿਬ ਦਾ, ਸਾਡੇ ਪਟਵਾਰੀ ਸਾਹਿਬ ਦਾ, ਮੇਰੇ ਛੋਟੇ ਭਰਾ ਦਾ, ਡਰਦਾ ਹੀ ਬੋਲੀ ਜਾਂਦਾ, ਸਾਡੇ ਮਸਤੂ ਜੀ ਉਹਨਾਂ ਦੇ ਬ੍ਰਦਰ ਨੇ ਆਏ ਹੋਏ ਨੇ, ਸਾਰਿਆਂ ਸਾਰੇ ਵੀਰਾਂ ਭੈਣਾਂ ਬਜ਼ੁਰਗਾਂ ਦਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਅਸੀਂ ਦੇਬੀ ਨੂੰ ਸੁਣਨ ਵਾਸਤੇ, ਦੇਬੀ ਸਾਡਾ ਸਾਡੇ ਬੜੇ ਸਾਰਿਆਂ ਦੀ ਤਮੰਨਾ ਸੀ, ਅਸੀਂ ਆਏ। ਮੇਰਾ ਲਾਡਲਾ ਸ਼ਾਗਿਰਦ ਇੱਥੇ ਲਾਪਰਾ ਸਾਹਿਬ, ਹੈਪੀ ਲਾਪਰਾ ਜੀ, ਪੁੱਤਰਾ ਜਦੋਂ ਕਿਸੇ ਨਾਲ ਲੱਗੀ ਨਾ ਚੰਗੀ ਤਰ੍ਹਾਂ ਗਾ, ਸਾਡੀ ਤਸੱਲੀ ਨਹੀਂ ਹੋਈ, ਪਤਾ ਲੱਗਿਆ ਕਰੇ ਵੀ ਸੰਦੀਲੇ ਦੇ ਨਾਲ ਦਾ ਇੱਕ ਮੁੰਡਾ ਗਾ ਕੇ ਗਿਆ। ਪਰਮਾਤਮਾ ਤੈਨੂੰ ਬਹੁਤ ਬਹੁਤ ਤਰੱਕੀਆਂ ਦੇਵੇ, ਤੂੰ ਬਹੁਤ ਤਰੱਕੀਆਂ ਕਰੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਦੁਬਾਰਾ ਸਾਰੇ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ
ਸ਼ੁਕਰੀਆ ਸੰਦੀਲਾ ਸਾਹਿਬ, ਲਵ you so ਮੱਚ। ਕੋਈ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਨ ਨੂੰ। ਮੈਂ ਜਿੰਨੇ ਸ਼ਬਦ ਜੋੜਨ ਲੱਗਿਆ ਉਹ ਤੁਹਾਡੇ ਆਸ਼ੀਰਵਾਦ ਸਦਕਾ, ਤੁਹਾਡੀ ਸੰਗਤ ਸਦਕਾ, ਤੁਹਾਡੀ ਹੱਲਾਸ਼ੇਰੀ ਸਦਕਾ, ਤੁਹਾਡੀ ਰਹਿਨੁਮਾਈ ਸਦਕਾ, ਤੁਹਾਡੀ ਸਰਪ੍ਰਸਤੀ ਨਾਲ ਮੈਂ ਜਿੱਥੇ ਤੱਕ ਵੀ ਪਹੁੰਚ ਸਕਿਆ, ਉਹ ਤੁਹਾਡਾ ਕੋਟੀ ਕੋਟੀ ਸ਼ੁਕਰਾਨਾ। ਮੇਰੇ ਹਮੇਸ਼ਾ ਸੌਫਟ ਕਾਰਨਰ ਮਨ ਦੇ ਅੰਦਰ ਇੱਕ ਬਹੁਤ ਜ਼ਿਆਦਾ ਜਗ੍ਹਾ ਹੈ ਇਹਨਾਂ ਦੀ, ਸੰਦੀਲਾ ਸਾਹਿਬ ਦੀ। ਤੇ ਜ਼ੋਰਦਾਰ ਤਾਲੀਆਂ ਸੰਦੀਲਾ ਸਾਹਿਬ ਦੇ ਨਾਮ ਤੇ ਮਾਰ ਦਿਓ। ਇਹ ਜ਼ਿੰਦਗੀ 'ਚ ਮੇਰੇ ਨਾ ਮਿਲਦੇ ਤਾਂ ਇੱਕ ਸੌ ਪੰਜ ਪਰਸੈਂਟ ਮੈਂ ਨਾ ਲਿਖਦਾ, ਨਾ ਗਾਉਂਦਾ, ਨਾ ਆਪਾਂ ਮਿਲਦੇ ਕਦੇ। ਇਹ ਸਾਰਾ ਸਿਹਰਾ ਇਹਨਾਂ ਨੂੰ ਬਾਬਿਆਂ ਨੂੰ ਜਾਂਦਾ। ਔਰ ਬਹੁਤ ਚੀਜ਼ਾਂ ਜ਼ਿੰਦਗੀ ਦੀਆਂ ਮੈਂ ਸਿੱਖਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਰਿਲੇਸ਼ਨ ਬਣਾ ਕੇ ਰੱਖਣੇ, ਕਿਸ ਤਰ੍ਹਾਂ ਪਿਆਰ ਮੁਹੱਬਤ ਨਾਲ ਪੇਸ਼ ਆਉਣਾ ਸਾਰਿਆਂ ਨਾਲ ਹੀ। ਉਹ ਮੈਨੂੰ ਲੱਗਦਾ ਮਾਂ-ਬਾਪ ਤੋਂ ਬਾਅਦ ਅਚੇਤ ਮਨ ਵਿੱਚ ਮੇਰੇ ਕਿਤੇ ਇਹਨਾਂ ਦੀ ਪਰਸਨੈਲਿਟੀ ਬੈਠੀ ਹੈ ਸੰਦੀਲਾ ਸਾਹਿਬ ਦੀ। ਤੇ thank you so ਮੱਚ ਭਾਜੀ, ਤੁਸੀਂ ਰੌਣਕਾਂ ਲਾਈਆਂ, ਲਵ you so much. Pappu Patwari ਸਾਡਾ ਭਰਾ ਤੇ ਗੁਰਦੇਵ ਸਿੰਘ ਲਾਪਰਾ ਸਾਹਿਬ, ਮੌਜੂਦ ਸੱਜਣ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਆਪਾਂ ਫਿਰ ਹੁਣ।